ਵਿੰਟਰ ਦੇ ਵਿੱਚ, ਸਰਦੀਆਂ 'ਚ ਹਾਰਟ ਅਟੈਕ ਦੇ ਚਾਂਸਸ ਜ਼ਿਆਦਾ ਹੁੰਦੇ। ਸਵੇਰੇ ਸਵੇਰੇ ਠੰਡ ਜ਼ਿਆਦਾ ਪੈ ਰਹੀ ਹੁੰਦੀ ਹੈ ਤੇ ਤੁਸੀਂ ਸਮਝੋ ਵੀ ਜਿਨ੍ਹਾਂ ਨੂੰ ਮਾਰਨਿੰਗ ਵਾਕ ਦਾ ਸ਼ੌਂਕ ਹੈ, ਉਹ ਕੋਸ਼ਿਸ਼ ਕਰਨ ਕਿ ਮਾਰਨਿੰਗ ਵਾਕ ਦੇ ਸਕੈਜੂਲ ਨੂੰ ਈਵਨਿੰਗ ਵਾਕ 'ਚ ਬਦਲ ਦਿਓ, ਵੀ ਚਾਰ ਪੰਜ ਵਜੇ ਉੱਠ ਕੇ ਜਿਹੜੀ ਸੈਰ ਕਰਨੀ, ਉਹ ਸ਼ਾਮ ਦੇ ਚਾਰ ਪੰਜ ਵਜੇ ਸੈਰ ਕਰ ਲਿਆ ਕਰੋ। ਚਾਂਸਸ ਜ਼ਿਆਦਾ ਹਾਰਟ ਅਟੈਕ ਦੇ ਸਰਦੀ ਕਾਰਨ ਹੁੰਦੇ। ਕਾਰਨ ਉਹਦਾ ਇਹੀ ਹੈ ਕਿ ਨਾੜਾਂ ਸੁੰਗੜਦੀਆਂ, ਕਿ ਜੇ ਆਪਰੇਸ਼ਨ ਤੋਂ ਬਚਣਾ, ਸਟੰਟ ਤੋਂ ਬਚਣਾ, ਬਾਈਪਾਸ ਸਰਜਰੀ ਤੋਂ ਬਚਣਾ, ਓਪਨ ਹਾਰਟ ਸਰਜਰੀ ਤੋਂ ਬਚਣਾ, ਤੇ Doctor Kumar is one phone call away. Phone number seven one eight two one six five one three seven ਲਗਾਤਾਰ ਤੁਹਾਡੇ ਸਕਰੀਨ ਤੇ ਫਲੈਸ਼ ਕਰ ਰਿਹਾ। ਤੁਸੀਂ ਇਹ ਦਵਾਈ ਕਦੇ ਛੱਡ ਨਹੀਂ ਸਕਦੇ, ਉਹ ਇਸੇ ਕਰਕੇ ਕਿ ਹਾਰਟ ਅਟੈਕ ਨਾ ਹੋ ਜਾਏ ਜਾਂ ਅਧਰੰਗ ਜਾਂ ਪੈਰਾਪਲੀਜੀਆ ਜਾਂ ਪੈਰਾਲਿਸਿਸ ਨਾ ਹੋ ਜਾਏ। ਉਹ ਗੱਲਾਂ ਆਪਾਂ ਕਰਦੇ ਹਾਂ ਜਿਹੜੀਆਂ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਅੰਗਰੇਜ਼ੀ ਨੇ। Arjuna tea, ginger tea, hibiscus tea, betel leaf juice, amla juice, ਪੰਜ ਚੀਜ਼ਾਂ ਦਸੀਆਂ, ਪੰਜ ਆਯੁਰਵੈਦਿਕ ਨੁਸਖੇ ਤੁਹਾਨੂੰ ਦੱਸ ਰਿਹਾ, ਧਿਆਨ ਨਾਲ ਭਾਵੇਂ ਨੋਟ ਕਰ ਲਓ। ਕੋਲੈਸਟਰੋਲ ਲਈ ਵੀ ਚੰਗੇ, ਬਲੱਡ ਪ੍ਰੈਸ਼ਰ ਲਈ ਵੀ ਚੰਗੇ। ਇਹ ਆਯੁਰਵੈਦਿਕ ਨੁਸਖਿਆਂ ਨਾਲ ਸਾਰੀ ਉਮਰ ਲਈ ਤੁਹਾਡੀ ਕਿਡਨੀ ਠੀਕ, ਬਲੱਡ ਪ੍ਰੈਸ਼ਰ ਠੀਕ, ਹਾਰਟ ਠੀਕ, ਕੋਲੈਸਟਰੋਲ ਠੀਕ, ਮੋਟਾਪਾ ਠੀਕ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹੂੰ doctor Kumar. Ayurvedic health centre 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ ਦੋਸਤੋ? ਠੰਡ ਬੜੀ ਪੈ ਰਹੀ ਹੈ ਤੇ ਠੰਡ ਦੇ ਮੌਸਮ ਦੇ ਹਿਸਾਬ ਨਾਲ ਹੀ ਆਪਾਂ ਕੋਈ ਗੱਲਾਂ ਕਰਦੇ ਹਾਂ ਜਿੰਨਾ ਕੁ ਟਾਈਮ ਆਪਣੇ ਕੋਲ। ਪਹਿਲਾਂ ਤੇ ਇਹ ਗੱਲ ਕਰੀਏ ਵੀ ਠੰਡ ਦੇ ਮੌਸਮ ਦੇ ਵਿੱਚ ਕਿਹੜੀਆਂ ਬਿਮਾਰੀਆਂ ਦਾ ਜ਼ਿਆਦਾ ਚਾਂਸਸ ਹੁੰਦੇ ਆ, ਜਿਨ੍ਹਾਂ 'ਚ ਨੰਬਰ ਇੱਕ ਆ ਜਾਂਦੀ ਹਾਰਟ ਅਟੈਕ, ਨੰਬਰ ਦੋ brain stroke, paralysis, hemiplegia, paraplegia. ਕਿਉਂ? ਇਹਦੇ ਪਿੱਛੇ ਭੌਤਿਕ ਵਿਗਿਆਨ ਦੇ ਹਿਸਾਬ ਨਾਲ ਫਿਜ਼ੀਕਲ ਮਤਲਬ ਕੀ ਆ ਕਿ ਇਹਨਾਂ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗਰਮੀਆਂ 'ਚ ਚੀਜ਼ਾਂ ਫੈਲਦੀਆਂ ਤੇ ਸਰਦੀਆਂ 'ਚ ਚੀਜ਼ਾਂ ਸੁੰਗੜਦੀਆਂ। ਗਰਮੀਆਂ 'ਚ ਉਹੀ ਪਾਣੀ ਹੈ ਜਿਹਦੀ ਭਾਫ ਬਣ ਜਾਂਦੀ ਹੈ, ਭਾਵੇਂ ਉੱਪਰ ਜਾ ਕੇ ਬੱਦਲ ਬਣ ਜਾਂਦੇ ਆ। ਉਹੀ ਪਾਣੀ ਸਰਦੀਆਂ ਦੇ ਵਿੱਚ ਤੁਹਾਡੀ ਆਈਸ ਬਣ ਜਾਂਦੀ, ਸਨੋ ਬਣ ਜਾਂਦੀ ਆ। ਹੁਣ ਅਸੀਂ ਨਿਊਯਾਰਕ 'ਚ ਬੜੀ ਸਨੋ ਪੈ ਰਹੀ ਆ, ਅਮਰੀਕਾ ਕੈਨੇਡਾ ਵਾਲੇ ਤੇ ਰੋਜ਼ ਦੇਖਦੇ ਆ ਵੀ ਸਨੋ ਪੈਂਦੀ ਆ। ਕਿਉਂ? ਕਿਉਂਕਿ ਠੰਡ ਦੇ ਵਿੱਚ ਉਹੀ ਪਾਣੀ ਫਰੀਜ਼ ਕਰਦਾ।
ਇਹਦਾ ਫਿਜ਼ੀਕਲ ਭੌਤਿਕ ਵਿਗਿਆਨ ਦਾ ਮਤਲਬ ਸਿਰਫ ਦੱਸਣ ਦਾ ਇਹ ਸੀ ਕਿ ਜਿਸ ਤਰ੍ਹਾਂ ਪਾਣੀ ਭਾਫ ਵੀ ਬਣ ਜਾਂਦਾ ਗਰਮੀਆਂ 'ਚ ਤੇ ਸਰਦੀਆਂ 'ਚ ਬਰਫ਼ ਬਣ ਜਾਂਦਾ। ਕਾਰਨ ਕੀ ਹੈ ਕਿ ਗਰਮੀਆਂ 'ਚ ਚੀਜ਼ਾਂ ਫੈਲਦੀਆਂ, ਸਰਦੀਆਂ 'ਚ ਸੁੰਗੜਦੀਆਂ। ਇਸੇ ਤਰ੍ਹਾਂ ਹੀ ਸਰੀਰ ਦੇ ਵਿੱਚ ਜਿਹੜੇ ਬਲੱਡ ਵੈਸਲਸ ਨੇ ਉਹ ਗਰਮੀਆਂ 'ਚ ਸਮਝੋ ਵੀ ਫੈਲਦੇ ਆ, ਥੋੜਾ ਡਾਇਲੇਟੇਸ਼ਨ ਹੋ ਜਾਂਦੀ ਹੈ, ਜਿਹਦੇ ਕਰਕੇ ਹਾਰਟ ਅਟੈਕ ਦੇ ਚਾਂਸਸ ਘੱਟ ਹੁੰਦੇ, ਪੈਰਾਲਿਸਿਸ ਦੇ ਚਾਂਸਸ ਘੱਟ ਹੁੰਦੇ, ਸਟ੍ਰੋਕ ਦੇ ਚਾਂਸਸ ਘੱਟ ਹੁੰਦੇ। ਸਰਦੀਆਂ ਦੇ ਵਿੱਚ ਉਹੀ ਵੇਨਸ, ਉਹੀ ਆਰਟਰੀਜ਼ ਜਿਨ੍ਹਾਂ ਦੇ ਵਿੱਚ ਖੂਨ ਦਾ ਦੌਰਾ ਚੱਲ ਰਿਹਾ, ਕਿਉਂਕਿ ਠੰਡ ਕਰਕੇ ਨਾੜੀਆਂ ਕੁਦਰਤੀ ਥੋੜ੍ਹੀਆਂ ਬਹੁਤੀਆਂ ਸੁੰਗੜ ਜਾਂਦੀਆਂ। ਸੁੰਗੜਨ ਦੇ ਕਾਰਨ ਜੇ ਉਹ ਬਲੱਡ ਦੀ ਜਿਹੜੀ ਸਰਕੂਲੇਸ਼ਨ ਹੈ ਥੋੜ੍ਹੀ ਇੰਨੀ ਫਾਸਟ ਨਹੀਂ ਹੁੰਦੀ, ਬਲੱਡ ਦਾ ਫਲੋ ਇੰਨਾ ਫਾਸਟ ਨਹੀਂ ਹੁੰਦਾ, ਹਾਰਡ ਹੋ ਜਾਂਦਾ, ਜੰਮਣ ਲੱਗ ਜਾਂਦਾ। ਜੇ ਕੋਲੈਸਟਰੋਲ ਹੋਵੇ, ਜਿਸ ਤਰ੍ਹਾਂ ਸਮਝੋ ਵੀ ਪਾਈਪਾਂ ਨੂੰ ਜੰਗ ਲੱਗਦਾ ਜਾਂ ਪਾਈਪਾਂ ਦੇ ਅੰਦਰ ਜੰਗਾਲ ਲੱਗਦਾ ਜਾਂ ਬਲੋਕੇਜ ਹੋ ਜਾਂਦੀ, ਇਸੇ ਤਰ੍ਹਾਂ ਹੀ ਉਹ ਬਲੱਡ ਵੈਸਲਸ ਦੇ ਵਿੱਚ ਸਰਦੀਆਂ ਦੇ ਵਿੱਚ ਬਲੋਕੇਜ ਦੇ ਚਾਂਸਸ ਜ਼ਿਆਦਾ ਹੁੰਦੇ। ਕਾਰਨ ਇਸ ਕਰਕੇ ਦੱਸਿਆ ਗਰਮੀਆਂ ਸਰਦੀਆਂ ਦਾ ਫਿਜ਼ੀਕਲ, ਕਿਉਂਕਿ this is the main reason ਕਿ ਵਿੰਟਰ ਦੇ ਵਿੱਚ ਸਰਦੀਆਂ 'ਚ ਹਾਰਟ ਅਟੈਕ ਦੇ ਚਾਂਸਸ ਜ਼ਿਆਦਾ ਹੁੰਦੇ, ਪਿਸ਼ਾਬ ਜ਼ਿਆਦਾ ਆਏਗਾ। ਖਾਸ ਕਰਕੇ ਇਹ ਗੱਲਾਂ ਮੇਰੇ ਦੱਸਣ ਦਾ ਮਕਸਦ ਕੀ ਸੀ ਕਿ ਜਿੱਦਾਂ ਹੁਣ ਠੰਡ ਪੈਣੀ ਸ਼ੁਰੂ ਹੋ ਗਈ ਹੈ, ਪੰਜਾਹ ਪਚਵੰਜਾ ਸਾਲ ਤੋਂ ਹੀ ਉਮਰ ਤੋਂ ਜ਼ਿਆਦਾ ਜਿਹੜੇ ਲੋਕ ਆ ਉਹਨਾਂ ਨੂੰ ਇਹ ਠੰਡ ਤੋਂ ਬਚਣਾ ਚਾਹੀਦਾ। ਉਹਦਾ ਮਕਸਦ ਸਿਰਫ ਇਹ ਹੈ ਕਿ ਸਵੇਰੇ ਸਵੇਰੇ ਠੰਡ ਜ਼ਿਆਦਾ ਪੈ ਰਹੀ ਹੁੰਦੀ ਹੈ ਤੇ ਤੁਸੀਂ ਸਮਝੋ ਵੀ ਜਿਨ੍ਹਾਂ ਨੂੰ ਮਾਰਨਿੰਗ ਵਾਕ ਦਾ ਸ਼ੌਂਕ ਹੈ ਉਹ ਕੋਸ਼ਿਸ਼ ਕਰਨ ਕਿ ਮਾਰਨਿੰਗ ਵਾਕ ਦੇ ਸਕੈਜੂਲ ਨੂੰ ਈਵਨਿੰਗ ਵਾਕ 'ਚ ਬਦਲ ਦਿਓ, ਵੀ ਚਾਰ ਪੰਜ ਵਜੇ ਉੱਠ ਕੇ ਜਿਹੜੀ ਸੈਰ ਕਰਨੀ ਉਹ ਸ਼ਾਮ ਦੇ ਚਾਰ ਪੰਜ ਵਜੇ ਸੈਰ ਕਰ ਲਿਆ ਕਰਨ, ਉਹਨਾਂ ਦੀ ਸਿਹਤ ਲਈ, ਉਹਨਾਂ ਦੇ ਰਿਸਕ ਤੋਂ ਬਚਣ ਲਈ ਦੱਸ ਰਹੇ ਹਾਂ ਗੱਲਾਂ। ਜਿਹੜੇ ਬੰਦਿਆਂ ਨੂੰ ਬਾਰ-ਬਾਰ ਰਾਤ ਨੂੰ ਪਿਸ਼ਾਬ ਆਉਂਦਾ, ਉਹਦਾ ਕਾਰਨ ਇੱਕ ਤਾਂ ਪ੍ਰੋਸਟੇਟ ਵੀ ਹੁੰਦਾ, ਜਿੱਦਾਂ ਮੈਂ ਕਈ ਵਾਰੀ ਦੱਸ ਚੁੱਕਾ ਪ੍ਰੋਸਟੇਟ ਦੇ ਐਪੀਸੋਡ ਦੇ ਵਿੱਚ ਕਿ ਰਾਤ ਨੂੰ ਬਾਰ-ਬਾਰ ਉੱਠਣਾ ਪੈਂਦਾ। ਪਿਸ਼ਾਬ ਦੀ ਜਿਹੜੀ ਹਾਜਤ ਹੈ, ਜਿਹੜਾ ਤੁਸੀਂ ਇੱਕ ਨੰਬਰ ਪਿਸ਼ਾਬ ਕਰਨ ਜਾਣਾ, ਉਹ ਕੋਸ਼ਿਸ਼ ਕਰੋ ਕਿ ਰਾਤ ਨੂੰ ਸੌਣ ਲੱਗਿਆਂ ਵਿਹਲੇ ਹੋ ਜਾਓ ਪਿਸ਼ਾਬ ਕਰਕੇ, ਤਾਂ ਕਿ ਅੱਧੀ ਰਾਤੀ ਉੱਠਣਾ ਨਾ ਪਵੇ ਜਾਂ ਤੜਕੇ ਉੱਠਣਾ ਪਵੇ। ਤੇ ਤੜਕੇ ਵੀ ਪੰਜਾਹ ਪਚਵੰਜਾ ਸਾਲ ਦੇ ਲੋਕਾਂ ਨੂੰ ਕੋਸ਼ਿਸ਼ ਕਰੋ ਕਿ ਸਵੇਰ ਦੀ ਆਪਣੀ ਜਿਹੜੀ ਜਾਗ ਹੈ ਅੱਠ ਵਜੇ ਕਰ ਲਓ, ਪੰਜ ਵਜੇ ਦੀ ਬਜਾਏ। ਹਾਲਾਂਕਿ ਮੈਂ ਕਿੰਨੇ ਐਪੀਸੋਡ 'ਚ ਦੱਸ ਚੁੱਕਾ ਕਿ ਬ੍ਰਹਮ ਮੁਹੂਰਤ ਦੇ ਟਾਈਮ ਪਾਠ ਕਰਨ ਦਾ ਮੌਕਾ ਹੁੰਦਾ, ਪਰ ਪਹਿਲਾਂ ਆਪਣੀ ਸਿਹਤ ਹੈ। ਸਰਦੀਆਂ ਦੇ ਵਿੱਚ ਸਵੇਰੇ ਸਵੇਰੇ ਜਿਹੜਾ ਉੱਠਣ ਦਾ ਆਪਣਾ ਟਾਈਮ ਬਦਲ ਦਿਓ। ਇਹ ਗੱਲਾਂ ਇੰਡੀਆ 'ਚ ਜਿੰਨੇ ਉਹਨਾਂ ਲਈ ਬਹੁਤ ਅੱਛੀਆਂ ਲੱਗਣਗੀਆਂ, ਦਾ ਰੀਜ਼ਨ is ਕਿ ਇਹ ਠੰਡ ਜੇ ਉੱਥੇ ਵੀ ਇੰਨੀ ਪੈ ਰਹੀ ਹੈ, ਪਰ ਉਹਨਾਂ ਨੂੰ ਮਾਰਨਿੰਗ ਵਾਕ ਦੀ ਜਗ੍ਹਾ ਈਵਨਿੰਗ ਵਾਕ, ਸਵੇਰੇ ਉੱਠਣ ਦਾ ਚਾਰ ਪੰਜ ਵਜੇ ਦੀ ਬਜਾਏ ਅੱਠ ਵਜੇ ਉੱਠਣ। ਜ਼ਿਆਦਾ ਉਹ ਲੋਕ ਜਿਹੜੇ ਪੰਜਾਹ ਪਚਵੰਜਾ ਸਾਲ ਦੇ ਨੇ ਜਾਂ ਜਿਨ੍ਹਾਂ ਨੂੰ already heart problem, blood pressure, sugar, cholesterol, ਮੋਟਾਪਾ, ਓਬੈਸਿਟੀ ਦੀ ਪ੍ਰੋਬਲਮ ਹੈ, ਕਿਉਂਕਿ ਚਾਂਸਸ ਜ਼ਿਆਦਾ ਹਾਰਟ ਅਟੈਕ ਦੇ ਸਰਦੀ ਕਾਰਨ ਹੁੰਦੇ। ਕਾਰਨ ਉਹਦਾ ਇਹੀ ਹੈ ਕਿ ਨਾੜਾਂ ਸੁੰਗੜਦੀਆਂ। That is why you must have heard my main episodes always on arteriosclerosis, arteriosclerosis, angina pectoris, heart attack. ਕਿਉਂ? Hardening of the arteries. Hardening of the arteries ਦਾ ਇਹ ਹੀ ਮਤਲਬ ਸੀ ਜਿਹੜਾ ਤੁਹਾਨੂੰ ਫਿਜ਼ੀਕਲੀ ਦੱਸਿਆ ਕਿ ਨਾੜਾਂ ਸੁੰਗੜ ਜਾਂਦੀਆਂ, ਹਾਰਡ ਹੋ ਜਾਂਦੀਆਂ, ਕੋਲੈਸਟਰੋਲ ਦਾ ਇੱਕ ਛੋਟਾ ਜਿਹਾ ਸੈੱਲ ਆ ਜਿਹੜਾ ਕੰਮ ਖਰਾਬ ਕਰ ਦਿੰਦਾ। ਆਮ ਕਈ ਵਾਰੀ ਤੁਸੀਂ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਵੀ ਇਹ ਵੀ ਗੱਲ ਸੁਣੀ ਹੋਣੀ ਕਈ ਵਾਰੀ ਕਿ ਜੇ ਬੰਦਾ ਕੋਈ ਬਜ਼ੁਰਗ ਸੀ, ਸਵੇਰੇ ਸਵੇਰੇ ਉੱਠੇ, ਪਿਸ਼ਾਬ ਕਰਨ ਗਏ, ਟੋਇਲਟ ਗਏ, ਕਿੰਨੀ ਦੇਰ ਹੋ ਗਈ ਵਾਪਸ ਨਹੀਂ ਆਏ, ਸ਼ੱਕ ਪੈਂਦਾ, ਜਾ ਕੇ ਦੇਖੀਦਾ ਤੇ ਜਾਂ ਤੇ ਬੰਦਾ ਬੇਹੋਸ਼ ਹੋਏਗਾ ਜਾਂ ਉਹਨੂੰ ਪੈਰਾਲਿਸਿਸ ਹੋਈ ਹੋਗੀ। ਰੱਬ ਨਾ ਕਰੇ ਜੇ ਉਹ ਕੰਮ ਜ਼ਿਆਦਾ ਖਰਾਬ ਹੋ ਗਿਆ ਤੇ ਰੱਬ ਨੂੰ ਵੀ ਪਿਆਰਾ ਹੋ ਜਾਂਦਾ। ਉਹਦਾ ਵੀ ਕਾਰਨ ਇਹ ਹੀ ਹੁੰਦੀ ਹੈ ਕਿ ਠੰਡ ਕਰਕੇ ਇੱਕਦਮ ਇੱਕ ਬਲੱਡ ਕਲੌਟ ਹੋ ਗਿਆ। ਜੇ ਉਹ ਬਲੱਡ ਕਲੌਟ ਹਾਰਟ ਦੀ ਆਰਟਰੀਜ਼, ਕੋਰੋਨਰੀ ਆਰਟਰੀਜ਼ ਦੇ ਵਿੱਚ ਜਾ ਕੇ ਬਲੌਕ ਕਰ ਗਿਆ ਤੇ ਹਾਰਟ ਅਟੈਕ। ਉਹ ਹੀ ਬਲੌਕੇਜ ਜੇ ਉਹ ਸਿਰ ਵੱਲ ਦੀ ਆਰਟਰੀ ਕਿਸੇ ਨੂੰ ਤੇ ਹੈਡ ਸਟ੍ਰੋਕ। ਇਸੇ ਕਰਕੇ ਕਹੀਦਾ ਕਿ ਠੰਡ ਦੇ ਵਿੱਚ ਠੀਕ ਹੈ ਤੁਸੀਂ ਗੱਡੀ 'ਚ ਵੀ ਹੋ ਤੇ ਤੁਹਾਨੂੰ ਹੀਟ ਲੱਗੀ ਹੈ, ਕੋਈ ਡਰ ਨਹੀਂ, ਪਰ ਮਕਸਦ ਸਿਰਫ ਇਹਦਾ ਕਾਰਨ ਸੀ ਕਿ ਠੰਡ ਦੇ ਮੌਸਮ ਦੇ ਵਿੱਚ ਹਾਰਟ ਅਟੈਕ ਦੇ, ਪੈਰਾਲਿਸਿਸ ਦੇ, ਪੈਰਾਲਿਸਿਸ, ਹੈਮੀਪਲੀਜੀਆ, ਪੈਰਾਪਲੀਜੀਆ ਵੀ ਅਧਰੰਗ ਹੋ ਜਾਂਦਾ, ਮੂੰਹ ਦਾ ਲਕਵਾ। ਤੁਸੀਂ ਦੇਖੋਗੇ ਜਿਹੜੀ ਮੈਂ ਗੱਲ ਕਰ ਰਿਹਾ ਸੀ, ਟਾਇਲਟ ਗਏ, ਜਾ ਕੇ ਦੇਖਿਆ ਜਾਂ ਤੇ ਬੰਦੇ ਦਾ ਇੱਕ ਪਾਸਾ ਰਹਿ ਗਿਆ ਜਾਂ ਮੂੰਹ ਦਾ ਲਕਵਾ ਹੋ ਗਿਆ ਜਾਂ ਬੇਹੋਸ਼ ਹੈ ਤੇ ਜਾਂ ਰੱਬ ਨੂੰ ਪਿਆਰਾ। ਕਾਰਨ ਸਿਰਫ ਇਹ ਕਿ ਉਹ ਠੰਡ ਦੇ ਕਾਰਨ ਇੱਕਦਮ ਕੋਲੈਸਟਰੋਲ ਦੇ ਸੈੱਲ ਨੇ ਹਾਰਟ ਦੇ ਵਿੱਚ ਬਲੌਕੇਜ ਕਰਤੀ। ਬੜੇ ਬੜੇ ਸਪੈਸ਼ਲਿਸਟ ਡਾਕਟਰਸ ਜਿਹੜੇ ਹਾਰਟ ਸਪੈਸ਼ਲਿਸਟ ਸਰਜਨਸ ਨੇ ਅੱਜ ਕੱਲ੍ਹ, ਉਹ ਵੀ ਤੁਹਾਨੂੰ ਜੇ ਕਈ ਵਾਰੀ ਉਹ ਆਯੁਰਵੈਦਿਕ ਉਪਾਏ ਨੁਸਖੇ ਦੱਸ ਰਹੇ ਹੁੰਦੇ ਆ। ਉਹਦਾ ਮਕਸਦ ਕੀ ਹੁੰਦਾ ਕਿ ਜੇ ਆਪਰੇਸ਼ਨ ਤੋਂ ਬਚਣਾ, ਸਟੰਟ ਤੋਂ ਬਚਣਾ, ਬਾਈਪਾਸ ਸਰਜਰੀ ਤੋਂ ਬਚਣਾ, ਓਪਨ ਹਾਰਟ ਸਰਜਰੀ ਤੋਂ ਬਚਣਾ ਤੇ Doctor Kumar is one phone call away. Phone number seven one eight two one six five one three seven ਲਗਾਤਾਰ ਤੁਹਾਡੇ ਸਕਰੀਨ ਤੇ ਫਲੈਸ਼ ਕਰ ਰਿਹਾ। ਆਯੁਰਵੈਦਿਕ ਨੁਸਖੇ ਅੱਜ ਵੀ ਜੇ ਟਾਈਮ ਮਿਲਿਆ ਤੇ ਤੁਹਾਨੂੰ ਕੁਝ ਆਯੁਰਵੈਦਿਕ ਨੁਸਖੇ ਵੀ ਦੱਸਾਂਗੇ ਜਿਹੜੇ ਹਾਰਟ ਅਟੈਕ ਤੋਂ, ਬਲੱਡ ਪ੍ਰੈਸ਼ਰ ਤੋਂ ਬਚਣ ਲਈ ਤੁਸੀਂ ਘਰ ਬੈਠੇ ਕਰ ਸਕਦੇ ਹੋ। ਨਹੀਂ ਤੇ ਜੇ ਮੈਂ ਦੱਸਿਆ ਵੀ ਸਰਜਰੀ ਤੋਂ, ਸਟ੍ਰੋਕ ਤੋਂ, ਹਾਰਟ ਅਟੈਕ ਤੋਂ, ਕੋਲੈਸਟਰੋਲ ਡੈਪੋਜੀਸ਼ਨ ਤੋਂ, ਹਾਰਡਨਿੰਗ ਆਫ the arteries ਤੋਂ, ਆਰਥੀਰੀਓਸਕਲੇਰੋਸਿਸ, ਆਰਟੀਰੀਓਸਕਲੇਰੋਸਿਸ, ਇਹਨਾਂ ਬਿਮਾਰੀਆਂ ਤੋਂ ਜੇ ਬਚਣਾ ਤੇ ਸਿਰਫ ਕਰੋ ਤੇ ਆਯੁਰਵੈਦਿਕ ਉਪਾਅ। ਇੱਕ ਤਾਂ ਪਹਿਲਾਂ ਠੰਡ ਤੋਂ ਬਚੋ, ਔਰ ਜੇ ਪ੍ਰੋਸਟੇਟ ਦੀ ਪ੍ਰੋਬਲਮ ਹੈ ਤੇ ਕੋਸ਼ਿਸ਼ ਕਰੋ ਕਿ ਰਾਤ ਨੂੰ ਸੌਣ ਲੱਗਿਆ ਪਿਸ਼ਾਬ ਕਰਕੇ ਸੋਵੋ, ਕਿ ਕਿਸੇ ਵੀ ਹਾਜਤ ਨੂੰ ਰੋਕਣਾ ਨਹੀਂ, ਤਾਂ ਕਿ ਤੁਹਾਨੂੰ ਬਾਰ-ਬਾਰ ਉੱਠਣਾ ਨਾ ਪਵੇ। ਜਿਨ੍ਹਾਂ ਨੂੰ ਹਾਰਟ ਦੀ ਜਾਂ ਸਟ੍ਰੋਕ ਦੀ ਜਾਂ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ ਔਰ ਨਾਲ ਪ੍ਰੋਸਟੇਟ ਦੀ ਹੈ, ਹਾਂ, ਇੰਨਾ ਜ਼ਰੂਰ ਹੈ ਵੀ ਜੇ ਬਲੱਡ ਪ੍ਰੈਸ਼ਰ ਹੈ ਤੇ ਬਲੱਡ ਪ੍ਰੈਸ਼ਰ ਦੀ ਦਵਾਈ ਕਦੀ ਮਿਸ ਨਾ ਕਰੋ, ਲਗਾਤਾਰ ਖਾਓ। ਇਸੇ ਤਰ੍ਹਾਂ ਹੀ ਕੋਲੇਸਟ੍ਰੋਲ ਦੀ ਦਵਾਈ ਲਗਾਤਾਰ ਖਾਓ। ਪਰ ਇਹ ਮੈਨੂੰ ਕਿਉਂ ਕਹਿਣਾ ਪੈ ਰਿਹਾ ਕਿ ਹਮੇਸ਼ਾ ਹੀ ਤੁਹਾਡੇ ਡਾਕਟਰਸ ਤੁਹਾਨੂੰ ਕਹਿਣਗੇ ਕਿ ਤੁਸੀਂ ਇਹ ਦਵਾਈ ਕਦੀ ਛੱਡ ਨਹੀਂ ਸਕਦੇ, ਉਹ ਇਸੇ ਕਰਕੇ ਕਿ ਹਾਰਟ ਅਟੈਕ ਨਾ ਹੋ ਜਾਏ ਜਾਂ ਅਧਰੰਗ ਜਾਂ ਪੈਰਾਪਲੀਜੀਆ ਜਾਂ ਪੈਰਾਲਿਸਿਸ ਨਾ ਹੋ ਜਾਏ। ਉਹ ਗੱਲਾਂ ਆਪਾਂ ਕਰਦੇ ਹਾਂ ਜਿਹੜੀਆਂ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਅੰਗਰੇਜ਼ੀ ਨੇ, ਜਿਨ੍ਹਾਂ 'ਚ ਭਾਵੇਂ ਤੁਸੀਂ ਐਟੀਨੋਲੋਲ ਲੈ ਰਹੇ ਹੋ, ਐਮਲੋਡਿਪਿਨ ਲੈ ਰਹੇ ਹੋ, ਲਾਈਸਿਨੋਪ੍ਰਿਲ ਲੈ ਰਹੇ ਹੋ, ਲੋਸਾਰਟਿਨ ਲੈ ਰਹੇ ਹੋ, ਇਸੇ ਤਰ੍ਹਾਂ ਹੀ ਕੋਲੇਸਟ੍ਰੋਲ ਲਈ ਤੁਸੀਂ ਲਿਪੀਟੋਰ, ਜ਼ੋਕੋਰ, ਕ੍ਰਿਸਟੋਰ, ਫੀਨੋਬਾਰਬੇਟੋਨ, ਐਟਰੋਵਾਸਟੇਟਿਨ, ਸਿਮੇਵਾਸਟੇਟਿਨ। ਇਹ ਮੈਂ ਤੁਹਾਡੇ ਨੌਲੇਜ ਲਈ ਇਸ ਕਰਕੇ ਦੱਸ ਰਿਹਾ ਕਿ these are the medicines your doctor will tell you to go on taking whole life, never risk. ਜਿਹਦੇ ਕਰਕੇ ਮੈਂ ਪੰਜਾਬੀ ਚ ਇਸ ਕਰਕੇ ਕਿਹਾ ਵੀ ਬਲੱਡ ਪ੍ਰੈਸ਼ਰ ਦੀ ਤੇ ਕੋਲੇਸਟ੍ਰੋਲ ਦੀ ਦਵਾਈ ਤੁਸੀਂ ਕਦੀ ਮਿਸ ਨਾ ਕਰੋ। ਅੱਛਾ, ਹੁਣ ਗੱਲ ਆ ਗਈ ਕਿ ਜੇ ਆਪਾਂ ਇਹਨਾਂ ਦਵਾਈਆਂ ਦੇ ਰਿਸਕ ਤੋਂ ਬਚਣਾ, ਸਾਈਡ ਇਫੈਕਟਸ ਤੋਂ ਬਚਣਾ, ਸਾਰੀ ਉਮਰ ਨਾ ਖਾਣੀਆਂ ਪੈਣ, ਤੇ ਫਿਰ ਆਪਾਂ ਕਿਉਂ ਗੱਲਾਂ ਕਰ ਰਹੇ ਹਾਂ? ਕਾਰਨ ਇਹ ਹੈ ਕਿ ਅਸੀਂ ਤੁਹਾਨੂੰ ਦੇਸੀ ਨੁਸਖਿਆਂ ਨਾਲ, ਦੇਸੀ ਦਵਾਈਆਂ ਨਾਲ, ਘਰੇਲੂ ਨੁਸਖਿਆਂ ਨਾਲ ਇਹ ਪਰਮਾਨੈਂਟ ਇਲਾਜ ਠੀਕ, ਹਾਰਟ ਅਟੈਕ ਤੋਂ ਬਚਣਾ ਹੈ, ਸਾਰੀ ਉਮਰ ਦਵਾਈ ਨਾ ਖਾਣੀ ਪਵੇ, ਬਲੱਡ ਥਿਨਰਸ ਨਾ ਲੈਣੇ ਪੈਣ, ਐਸਪਰੀਨ ਨਾ ਲੈਣੀ ਪਵੇ, ਕੋਲੇਸਟ੍ਰੋਲ ਦੀ ਦਵਾਈ, ਬਲੱਡ ਪ੍ਰੈਸ਼ਰ ਦੀ ਨਾ ਲੈਣੀ ਪਵੇ, ਦੇਸੀ ਦਵਾਈ ਖਾਓ। ਉਹ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਕੋਈ ਬਹੁਤ ਜ਼ਿਆਦਾ ਕਿਸੇ ਨੂੰ ਸਟੰਟ ਪੈ ਚੁੱਕੇ ਭਾਵੇਂ ਛੇ ਮਹੀਨੇ ਸਾਲ ਖਾਣੀ ਪਵੇ, ਉਹ ਵੀ ਡਿਪੈਂਡ ਕਰਦਾ ਵੀ ਬਹੁਤ ਸਿਆਣੀ ਉਮਰ ਹੋ ਗਈ ਜਾਂ ਸਾਰੀ ਉਮਰ ਦਵਾਈਆਂ ਖਾ ਰਹੇ ਤਾਂ। ਪਰ ਮੇਰੇ ਨੁਸਖੇ ਲਗਾਤਾਰ ਤੁਹਾਡੀ ਸਕਰੀਨ ਤੇ ਆਉਣਗੇ ਤੇ ਉਹ ਤੁਹਾਨੂੰ ਮੈਂ ਦੱਸ ਰਿਹਾ ਕਿ ਅਸੀਂ ਉਹਨਾਂ ਦੇ ਵਿੱਚ ਇਹੋ ਜਿਹੇ ਨੁਸਖੇ ਦੱਸਣੇ ਤੁਹਾਨੂੰ ਜਿਹਦੇ ਕਰਕੇ ਤੁਹਾਡੀ ਤੁਹਾਨੂੰ ਉਹ ਪ੍ਰੋਬਲਮਸ ਨਾ ਆਉਣ। ਔਰ ਦੇਖੋ, ਨੁਸਖਿਆਂ ਦੇ ਵਿੱਚ ਮੈਂ ਦੱਸਾਂਗਾ ਤੁਹਾਨੂੰ। ਅੱਛਾ, ਪਹਿਲਾਂ ਤੁਹਾਨੂੰ ਕੁਛ ਨੁਸਖੇ, ਜੇ ਟਾਈਮ ਹੈ ਤਾਂ ਪਹਿਲਾਂ ਦੱਸ ਦਈਏ। Arjuna tea, ginger tea, hibiscus tea, betel leaf juice, amla juice, ਪੰਜ ਚੀਜ਼ਾਂ ਦਸੀਆਂ, ਪੰਜ ਆਯੁਰਵੈਦਿਕ ਨੁਸਖੇ ਤੁਹਾਨੂੰ ਦੱਸ ਰਿਹਾ, ਧਿਆਨ ਨਾਲ ਭਾਵੇਂ ਨੋਟ ਕਰ ਲਓ। ਕੋਲੇਸਟ੍ਰੋਲ ਲਈ ਵੀ ਚੰਗੇ, ਬਲੱਡ ਪ੍ਰੈਸ਼ਰ ਲਈ ਵੀ ਚੰਗੇ। ਫਿਰ ਮੈਂ ਹੁਣੇ ਤੁਹਾਨੂੰ ਦੱਸ ਰਿਹਾ ਸੀ ਕਿ ਬਲੱਡ ਪ੍ਰੈਸ਼ਰ ਦੀ ਦਵਾਈ ਸਾਰੀ ਉਮਰ ਖਾਣ ਦੀ ਲੋੜ ਨਹੀਂ, ਪਰਮਾਨੈਂਟ। ਕਰੋੜਾਂ ਪੇਸ਼ੈਂਟਸ ਦੀ ਮੈਂ ਗੱਲ ਐਗਜ਼ਾਮਪਲ ਦੇ ਸਕਦਾ ਜਿਨ੍ਹਾਂ ਨੂੰ ਸਦਾ ਸਦਾ ਵਾਸਤੇ, ਕੋਈ ਕਈ ਪੇਸ਼ੈਂਟ, ਮੈਂ ਕਈ ਐਪੀਸੋਡਸ ਦੱਸ ਚੁੱਕਾ ਕਿ ਇੱਕ ਮਹੀਨੇ ਦੀ ਦਵਾਈ ਨਾਲ ਬਲੱਡ ਪ੍ਰੈਸ਼ਰ ਠੀਕ ਹੋ ਗਿਆ, ਜਿਨ੍ਹਾਂ 'ਚ ਅਰਜੁਨਾ ਵੀ ਚੰਗਾ। ਸਾਡੇ ਕੋਲੋਂ ਜਿਹੜੇ ਨੁਸਖੇ ਤੁਹਾਨੂੰ ਮਿਲਣਗੇ ਉਹਨਾਂ 'ਚ ਦੇਖੋ ਅਰਜੁਨਾ ਵੀ ਹੋ ਸਕਦਾ ਹੈ, ਹਾਥੋਰਨ ਵੀ ਹੋ ਸਕਦਾ ਹੈ, ਗੜੂਚੀ ਵੀ, ਸਰਪਗੰਧਾ ਵਟੀ, ਬੜੇ ਨਾਮ ਨੇ, ਬ੍ਰਹਮੀ ਵੀ, ਸ਼ੰਖ ਪੁਸ਼ਪੀ, ਜਟਾਮਾਂਸੀ, ਹਰੀਤਕੀ, ਬਬੀਤਕੀ, ਆਮਲਕੀ, ਪੁਨਰਨਵਾ, ਗੋਕਸ਼ੁਰ। ਇਹ ਆਯੁਰਵੈਦਿਕ ਨੁਸਖਿਆਂ ਨਾਲ ਸਾਰੀ ਉਮਰ ਲਈ ਤੁਹਾਡੀ ਕਿਡਨੀ ਠੀਕ, ਬਲੱਡ ਪ੍ਰੈਸ਼ਰ ਠੀਕ, ਹਾਰਟ ਠੀਕ, ਕੋਲੇਸਟ੍ਰੋਲ ਠੀਕ, ਮੋਟਾਪਾ ਠੀਕ। ਫਿਰ ਸਾਰੀ ਉਮਰ ਖਾਣ ਦੀ ਲੋੜ ਨਹੀਂ ਪੈਣੀ। ਆਪਣੇ ਆਪ ਠੀਕ ਕਰਨਾ ਤੇ ਦੋ ਚਾਰ ਨੁਸਖੇ ਫਿਰ ਮੈਂ ਦੁਬਾਰਾ ਦੱਸ ਦਿੰਦਾ ਵੀ ਤੁਸੀਂ ਅਰਜੁਨਾ ਛਾਲ ਬਹੁਤ ਅੱਛੀ ਚੀਜ਼ ਹੈ, ਅਰਜੁਨਾ ਦੀ ਚਾਹ ਪੀ ਲਿਆ ਕਰੋ। ਇੱਕ ਪੀਸ ਲੈ ਕੇ ਰਾਤ ਨੂੰ ਪਾਣੀ 'ਚ ਭਿਉਂ ਦਿਓ, ਸਾਰੀ ਰਾਤ ਪਿਆ ਰਹਿੰਦਾ, ਸਵੇਰੇ ਉੱਠ ਕੇ ਉਹ ਪਾਣੀ ਪੀ ਲਓ, ਭਾਵੇਂ ਉਹਨੂੰ ਗਰਮ ਕਰਕੇ ਭਾਵੇਂ ਪੀ ਲਓ, ਗਰਮ ਚਾਹ ਬਣਾ ਲਓ। ਉਹ ਹੋ ਗਿਆ ਅਰਜੁਨਾ ਟੀ। ਇਸੇ ਤਰ੍ਹਾਂ ਹੀ ਜਿੰਜਰ ਟੀ, ਜਿੱਥੇ ਪੱਤੀ ਪੀਣੀ ਹੈ ਉੱਥੇ ਪੱਤੀ ਦੀ ਜਗ੍ਹਾ ਇਕੱਲੇ ਹੀ ਅਦਰਕ ਨੂੰ ਕ੍ਰਸ਼ ਕਰਕੇ ਪਾ ਲਓ, ਭਾਵੇਂ ਅਦਰਕ ਦੀ ਗੰਢੀ ਵਿੱਚ ਰੱਖ ਕੇ ਤੇ ਚੰਗੀ ਤਰ੍ਹਾਂ ਉਬਾਲ ਲਓ, ਜਿੰਜਰ ਟੀ ਪੀ ਲਓ। ਜਿੰਜਰ ਟੀ ਤੁਹਾਡੇ ਕੋਲੇਸਟ੍ਰੋਲ ਲਈ ਵੀ ਚੰਗੀ, ਹਾਜ਼ਮੇ ਲਈ ਚੰਗੀ, ਐਸਿਡਿਟੀ ਲਈ ਵੀ ਚੰਗੀ, ਗੈਸ ਲਈ ਵੀ ਚੰਗੀ। ਇਸੇ ਤਰ੍ਹਾਂ ਸਿਨਾਮਨ ਟੀ, ਦਾਲਚੀਨੀ ਵੀ, ਸ਼ੂਗਰ ਲਈ ਵੀ, ਮੋਟਾਪੇ ਲਈ ਵੀ, ਕੋਲੇਸਟ੍ਰੋਲ ਵੀ। ਅਰਜੁਨਾ ਟੀ, ਜਿੰਜਰ ਟੀ, ਪੰਜ ਚੀਜ਼ਾਂ ਦੱਸੀਆਂ, ਛੇਵੀਂ ਵਿੱਚ ਸਿਨਾਮਨ ਟੀ ਵੀ ਦੱਸਤੀ ਜੇ, ਦਾਲਚੀਨੀ ਦੀ ਵੀ। ਇਸੇ ਤਰ੍ਹਾਂ ਹੀ ਬੀਟਲ ਲੀਫ ਜੂਸ, ਲਾਲ ਲਾਲ ਫਰੂਟ ਹੁੰਦਾ ਰੈੱਡ ਜਾਂ ਜੂਸ, ਉਹਦੇ 'ਚ ਕਿ ਪੋਲੀਫਿਨੋਲਸ ਹੁੰਦੇ ਆ, ਐਂਟੀ ਆਕਸੀਡੈਂਟਸ ਹੁੰਦੇ ਆ। ਇਹ ਤੁਹਾਡੇ ਹਾਈ ਬਲੱਡ ਪ੍ਰੈਸ਼ਰ ਲਈ ਵੀ ਠੀਕ, ਲੋ ਬਲੱਡ ਪ੍ਰੈਸ਼ਰ ਲਈ ਵੀ ਠੀਕ, ਔਰ ਹਾਈ ਕੋਲੇਸਟ੍ਰੋਲ ਲਈ ਵੀ ਠੀਕ, ਬੈਡ ਕੋਲੇਸਟ੍ਰੋਲ ਲਈ ਵੀ ਠੀਕ, ਟ੍ਰਾਈਗਲਿਸਰਾਈਡ ਲਈ ਵੀ ਠੀਕ। ਇਸੇ ਤਰ੍ਹਾਂ ਹੀ ਆਮਲਾ ਜੂਸ, ਆਮਲਾ ਜੂਸ ਬਹੁਤ ਅੱਛੀ ਚੀਜ਼ ਹੈ, ਐਂਟੀਆਕਸੀਡੈਂਟ ਹੈ, ਸਭ ਤੋਂ ਵਧੀਆ ਐਂਟੀਆਕਸੀਡੈਂਟ ਆਮਲਾ, ਵਿਟਾਮਿਨ ਸੀ ਹੁੰਦਾ। ਔਰ ਆਮਲਾ ਜੂਸ ਤੁਹਾਡੇ ਪੇਟ ਲਈ ਵੀ ਠੀਕ, ਗੈਸ ਲਈ ਵੀ ਠੀਕ, ਇਮਿਊਨ ਸਿਸਟਮ ਲਈ ਵੀ ਠੀਕ, ਔਰ ਫਿਰ ਇਹ ਕੋਲੇਸਟ੍ਰੋਲ ਲਈ ਵੀ ਠੀਕ। ਇਹ ਤੇ ਨੁਸਖੇ ਜਿਹੜੇ ਤੁਸੀਂ ਆਪ ਕਰ ਸਕਦੇ ਹੋ, ਜਿੰਨਾ ਕੁ ਮੈਨੂੰ ਯਾਦ ਆਉਂਦਾ ਕਈ ਵਾਰੀ ਗੱਲ ਕਰਦੇ ਕਰਦੇ ਮੈਂ ਦੱਸਦਾ। Arjuna, ginger, hibiscus, betel leaf, amla juice, cinnamon tea, ਇਹ ਚਾਹਾਂ ਇਹ ਪੀ ਲਿਆ ਕਰੋ। ਹੋਰ ਇਹਨਾਂ ਚੀਜ਼ਾਂ ਤੋਂ ਜੇ ਹਾਰਟ ਅਟੈਕ ਤੋਂ ਬਚਣਾ ਹੈ, ਕੋਲੇਸਟ੍ਰੋਲ ਬਚਣਾ, ਸਿਗਰਟ ਨੋ ਸਮੋਕਿੰਗ, ਤਲਿਆ ਆਇਲੀਆਂ ਚੀਜ਼ਾਂ ਬੰਦ, ਨਮਕ ਘਿਓ ਬੰਦ, low salt diet, not no salt diet, sodium ਘਟਾਓ, ਪੋਟਾਸ਼ੀਅਮ ਵਧਾਓ। ਸੋਡੀਅਮ ਦੇਖੋ, ਜਿੰਨਾ ਵੀ ਨਮਕ, ਚਿੱਟਾ ਨਮਕ ਤੇ ਵੈਸੇ ਹੀ ਨਾ ਖਾਓ ਤੁਸੀਂ ਕਹਣਾ, ਤੇ ਪਾਕਿਸਤਾਨੀ ਨਮਕ ਜਿਹਨੂੰ ਆਪਾਂ ਕਾਲਾ ਨਮਕ ਕਹਿੰਦੇ ਉਹ ਲੈ ਲਿਆ ਕਰੋ, ਜਾਂ ਹਿਮਾਲਯਨ ਸਾਲਟ ਆ ਜਾਂਦਾ, ਨਹੀਂ ਤਾਂ ਬਹੁਤਾ ਤੇ ਚੰਗੀ। ਮੈਂ ਹਮੇਸ਼ਾ ਇੰਨੇ ਐਪੀਸੋਡ ਲੱਖਾਂ 'ਚ ਤੁਹਾਨੂੰ ਦੱਸ ਦੂੰਗਾ, ਤਿੰਨੇ ਚਿੱਟੀਆਂ ਚੀਜ਼ਾਂ ਜਿਹੜੀਆਂ ਸਮਝੋ ਬਿਮਾਰੀ ਦਾ ਘਰ ਹੈ, ਜਿਨ੍ਹਾਂ 'ਚ ਨਮਕ ਪਹਿਲਾਂ ਆ ਗਿਆ ਜਿਹਨੇ ਬਲੱਡ ਪ੍ਰੈਸ਼ਰ ਵਧਾਉਣਾ।
ਚਿੱਟੀ ਆਪਣੀ ਖੰਡ ਆ ਗਈ, ਸ਼ੂਗਰ ਜਿਹਨੇ ਤੁਹਾਨੂੰ ਸ਼ੂਗਰ ਵਧਾਉਣੀ ਆ। ਆਟਾ ਜਿਹੜਾ ਇਹਨੇ ਵੀ ਪ੍ਰੋਬਲਮ ਕਰਨੀ ਹੈ। ਚਿੱਟੀ ਚੀਜ਼ ਆਟਾ, ਸ਼ੂਗਰ, ਸਾਲਟ। ਔਰ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਜ਼ਿਆਦਾ, ਮੈਂ ਹਮੇਸ਼ਾ ਹੀ ਦੱਸਿਆ ਕਿ ਸੋਡੀਅਮ ਘਟਾਓ ਤੇ ਪੋਟਾਸ਼ੀਅਮ ਵਧਾਓ। ਸਾਰਿਆਂ ਨੂੰ ਪਤਾ ਵੀ ਪੋਟਾਸ਼ੀਅਮ ਬਨਾਨਾ ਚ ਹੁੰਦਾ, ਬਨਾਨਾ, ਬਰੋਕਲੀ, ਬਰੂਸਲ ਸਪਰੂਟਸ। ਸੋ ਇਹ ਚੀਜ਼ਾਂ ਜਿਹੜੀਆਂ ਮੈਂ ਜਿੰਨੀਆਂ ਵੀ ਤੁਹਾਨੂੰ ਦੱਸ ਰਿਹਾ, ਘਰੇਲੂ ਨੁਸਖੇ ਦੱਸ ਰਿਹਾ, ਭਾਵੇਂ ਤੁਸੀਂ ਉਹਦੇ 'ਚ ਜਿੱਦਾਂ ਚਾਵਾਂ ਦਸੀਆਂ, ਚਿੱਟੀ ਚੀਜ਼ ਦਾ ਪਰਹੇਜ਼, ਹਾਂ ਸੋਡੀਅਮ ਦੱਸ ਰਿਹਾ ਸੀ, ਪੋਟਾਸ਼ੀਅਮ ਦੱਸ ਰਿਹਾ ਸੀ, ਪੋਟਾਸ਼ੀਅਮ ਦੱਸਿਆ ਸੀ ਬਨਾਨਾ 'ਚ, ਬਰੋਕਲੀ 'ਚ, ਬਰੂਸਲ ਸਪਰੂਟਸ, ਐਵੋਕਾਡੋ 'ਚ ਪੋਟਾਸ਼ੀਅਮ ਵਧਾਈਦਾ, ਸੋਡੀਅਮ ਘਟਾਈਦਾ। ਇਹ ਹੁੰਦਾ ਬਲੱਡ ਪ੍ਰੈਸ਼ਰ ਵਾਲਿਆਂ ਲਈ। ਇਸੇ ਤਰ੍ਹਾਂ ਹੀ ਕੋਲੇਸਟ੍ਰੋਲ ਲਈ ਵੀ ਤਲਿਆ ਮਲਿਆ ਬੰਦ ਕਰੋ, ਡਰਿੰਕ ਘੱਟ, ਸਮੋਕਿੰਗ ਬੰਦ, ਸਟ੍ਰੈਸ ਘੱਟ, ਨੀਂਦ ਪੂਰੀ ਲਓ, ਗ੍ਰੀਨ ਟੀ ਪੀ ਲਿਆ ਕਰੋ। ਕਿੰਨੀਆਂ ਚਾਹਾਂ ਤੇ ਅੱਗੇ ਦੱਸ ਚੁੱਕਾ, ਇਹਨਾਂ 'ਚ ਗ੍ਰੀਨ ਟੀ ਵੀ ਆ ਜਾਂਦੀ ਹੈ। ਇਹ ਨੁਸਖੇ ਤੁਹਾਡੇ ਫਾਇਦੇ ਲਈ ਦੱਸ ਰਹੇ ਹਾਂ। ਆਯੁਰਵੈਦਿਕ ਵਿੱਚ ਕਮਾਲ ਹੋ ਜਾਂਦੀ ਜੇ, ਲਗਾਤਾਰ ਸਾਰੀ ਉਮਰ ਬਲੱਡ ਪ੍ਰੈਸ਼ਰ ਦੀ ਦਵਾਈ ਖਾਣ ਦੀ ਲੋੜ ਨਹੀਂ। ਜੇ ਦਵਾਈ ਖਾਣੀ ਤੇ ਆਯੁਰਵੈਦਿਕ, ਜੇ ਪਰਮਾਨੈਂਟ ਠੀਕ ਬਲੱਡ ਪ੍ਰੈਸ਼ਰ ਕਰਨਾ ਤੇ ਸ਼ਰਤੀਆ ਇਲਾਜ, ਸ਼ਰਤੀਆ ਕਹਿ ਰਹੇ ਹਾਂ, ਬਾਰ-ਬਾਰ ਰਿਪੀਟ ਕਰ ਰਹੇ ਹਾਂ, ਕੋਲੇਸਟ੍ਰੋਲ ਦਾ ਸ਼ਰਤੀਆ ਇਲਾਜ, ਬਲੱਡ ਪ੍ਰੈਸ਼ਰ ਦਾ ਸ਼ਰਤੀਆ ਇਲਾਜ। ਔਰ ਇਹ ਕੋਈ ਨਹੀਂ ਕਹੇਗਾ ਸ਼ਰਤੀਆ, ਮੈਂ ਹੰਡਰਡ ਪਰਸੈਂਟ ਗਾਰੰਟੀ ਦੇ ਰਿਹਾ। ਡਿਪੈਂਡ ਕਰਦਾ ਕਿੰਨਾ ਪੁਰਾਣਾ ਕੋਲੇਸਟ੍ਰੋਲ ਹੈ, ਕਿੰਨਾ ਜ਼ਿਆਦਾ ਕੋਲੇਸਟ੍ਰੋਲ ਹੈ, ਕਿੰਨੀ ਦੇਰ ਦਵਾਈ ਖਾਣੀ ਪੈ ਰਹੀ ਹੈ। ਨਹੀਂ, ਐਕਸਰਸਾਈਜ਼ ਨੇ ਤੁਹਾਨੂੰ ਬਚਾਉਣਾ ਹੈ, ਪਰਹੇਜ਼ ਤੁਹਾਡੇ ਨੇ ਬਚਾਉਣਾ ਹੈ। Meditation, yoga, exercise, proper sleep, proper timings ਤੁਹਾਡੇ ਆਪਣੇ। ਜਿਨ੍ਹਾਂ ਨੂੰ ਸਮਝੋ ਕਈਆਂ ਦੀ ਫੈਮਿਲੀ ਹਿਸਟਰੀ ਹੈ ਜੀ ਉਹਨਾਂ ਦਾ, ਫਿਰ ਕਈਆਂ ਦਾ ਓਵਰਵੇਟ ਆ, ਓਬੈਸਿਟੀ ਹੈ, ਆਪਣਾ ਲਾਈਫ ਸਟਾਈਲ ਜੀਣ ਦਾ ਜਿਹੜਾ ਤੁਸੀਂ ਆਪ ਠੀਕ ਕਰੋ। ਖਾਣਾ ਖਾ ਕੇ ਕਦੀ ਵੀ ਮੈਂ ਦੱਸਿਆ ਉਸੇ ਵੇਲੇ ਨਾ ਲੇਟੋ। ਖਾਣਾ ਖਾ ਕੇ ਦਸ ਮਿੰਟ ਭਾਵੇਂ ਜ਼ਰੂਰ ਵਾਕ ਕਰੋ, ਜੇ ਅੱਧਾ ਘੰਟਾ ਵਾਕ ਕਰ ਲਓ ਤੇ ਉਹਦੇ ਨਾਲ ਦੀ ਰੀਸ ਨਹੀਂ। ਸੌਣ ਲੱਗਿਆ ਉਹਦੇ ਨਾਲ ਇਹ ਹੁੰਦਾ ਵੀ ਤੁਹਾਨੂੰ ਨੀਂਦ ਵੀ ਅੱਛੀ ਆ ਜਾਂਦੀ ਹੈ, ਖਾਧਾ ਪੀਤਾ ਹਜਮ ਵੀ ਜਲਦੀ ਹੋ ਜਾਂਦਾ, ਫਿਰ ਕੋਲੇਸਟ੍ਰੋਲ ਦੇ ਸੈੱਲ ਦੀ ਡੈਪੋਜੀਸ਼ਨ ਹੋਣੀ ਚਾਂਸਸ ਘਟ ਜਾਂਦੇ। ਪਾਣੀ ਹਮੇਸ਼ਾ ਗਰਮ ਪੀਓ, ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਪੀਓ ਔਰ ਖਾਣੇ ਦੇ ਨਾਲ ਕਦੀ ਫਰੂਟ ਨਾ ਖਾਓ। ਦੂਸਰਾ ਕਈ ਵਾਰ ਹੁੰਦਾ ਸਕਿਪ your meals, ਕੋਸ਼ਿਸ਼ ਕਰੋ ਵੀ ਸਵੇਰ ਦਾ ਬ੍ਰੇਕਫਾਸਟ ਤੁਸੀਂ ਭਾਵੇਂ ਹੈਵੀ ਕਰ ਲਓ, ਲੰਚ ਵੀ ਹੈਵੀ ਕਰ ਸਕਦੇ ਹੋ ਔਰ dinner should always be light. ਔਰ ਉਹ ਕੋਸ਼ਿਸ਼ ਕਰੋ ਵੀ ਛੇ ਸੱਤ ਵਜੇ ਤੋਂ ਬਾਅਦ ਨਾ, ਔਰ ਰਾਤ ਦਾ ਹੈਵੀ ਖਾਣਾ ਨਾ ਖਾਓ। ਪਰ ਸਾਡੇ ਪੰਜਾਬੀਆਂ ਨੂੰ ਪਤਾ ਵੀ ਅਸਲੀ ਤਾਂ ਕੰਮ ਰਾਤ ਨੂੰ ਹੀ ਹੁੰਦਾ, ਜਦੋਂ ਦੋ ਚਾਰ ਪੈਗ ਲੱਗਦੇ ਆ ਫਿਰ ਝੂੰਟਾ ਜਿੰਨੀ ਦੇਰ ਨਹੀਂ ਆਉਂਦਾ, ਬਈ ਜਿਹੜੀ ਘੜਾ ਕੁ ਸ਼ਰਾਬ ਨਾ ਅੰਦਰ ਜਾਵੇ, ਫਿਰ ਘੜਾ ਕੁ ਖੁਰਾਕ ਨਾ ਅੰਦਰ ਜਾਵੇ ਤੇ ਗੱਲ ਨਹੀਂ ਬਣਦੀ। ਉਹ ਫਿਰ ਹਾਈ ਕਲੋਰਿਕ ਡਾਈਟ ਦੇ ਨਾਲ ਜਿਹੜਾ ਬਾਅਦ ਚ ਕੰਮ ਹੁੰਦਾ, ਉਹਦੇ ਨਾਲ ਫਿਰ ਕਈ ਵਾਰੀ ਉਲਟੀ ਵੀ ਆਉਂਦੀ, ਐਸਿਡਿਟੀ ਵੀ ਹੁੰਦੀ, ਤੇਜ਼ਾਬੀ ਮਾਦਾ ਵੀ ਹੁੰਦਾ, ਸਟ੍ਰੈਸ ਵੀ ਹੁੰਦੀ, ਨੀਂਦ ਵੀ ਡਿਸਟਰਬ ਹੁੰਦੀ ਹੈ।
ਔਰ ਉਹ ਹੀ ਜਿਹੜਾ ਮੈਂ ਹਮੇਸ਼ਾ ਦੱਸਿਆ ਕਿ excess of everything is bad. Cigarette ਜਿਹੜੀ ਸਮੋਕਿੰਗ ਹੈ, ਸ਼ਰਾਬ ਨਾਲੋਂ ਜ਼ਿਆਦਾ ਖਤਰਨਾਕ ਜੇ। ਨਸ਼ਾ ਕੋਈ ਵੀ ਹੈ, ਸਿਗਰਟ ਹੈ, ਸ਼ਰਾਬ ਹੈ, ਫੀਮ ਹੈ, ਚਰਸ ਹੈ, ਗਾਂਜਾ, ਚਿੱਟਾ, ਸਾਰੇ ਨਸ਼ੇ ਮਾੜੇ ਜੇ। ਨਸ਼ਿਆਂ ਤੋਂ ਬਚੋ, ਸਿਗਰਟ ਤੋਂ ਬਚੋ, ਹੈਵੀ ਹਾਈ ਕਲੋਰਿਕ ਡਾਈਟ ਤੋਂ ਬਚੋ, ਆਇਲੀ ਆਇਲੀ ਚੀਜ਼ਾਂ, ਜਿੰਨੀਆਂ ਤਲੀਆਂ ਵਾਲੀਆਂ ਚੀਜ਼ਾਂ, ਸਮੋਸੇ, ਟਿੱਕੀਆਂ ਜਿੰਨੇ ਜ਼ਿਆਦਾ ਖਾਣੇ ਆਪਾਂ, ਕੋਲੈਸਟਰੋਲ ਦੇ ਜ਼ਿਆਦਾ। ਸੋ ਇੱਕ ਫਿਰ ਦੁਬਾਰਾ ਰਿਪੀਟ ਕਰਦਾ, ਜੇ ਕੋਲੈਸਟਰੋਲ ਦਾ ਕਿਸੇ ਦਾ ਪਰਮਾਨੈਂਟ ਠੀਕ ਕਰਨਾ ਤੇ ਸਾਰੀ ਉਮਰ ਲਿਪੀਟੋਰ, ਜ਼ੋਕਰ, ਕ੍ਰਿਸਟੋਰ ਖਾਣ ਤੋਂ ਬਚਣਾ। ਦੇਸੀ ਦਵਾਈ, ਦੇਸੀ ਨੁਸਖਾ। ਮੇਰੇ ਕੋਲ ਤੁਸੀਂ ਕਾਲ ਕਰਕੇ ਕੋਲੈਸਟਰੋਲ ਦਾ ਫਾਰਮੂਲਾ ਮੰਗਾ ਕੇ ਦੇਖੋ, ਕੋਈ ਲੋੜ ਨਹੀਂ ਫਿਰ ਅੰਗਰੇਜ਼ੀ ਦਵਾਈ ਖਾਣ ਦੀ। ਔਰ ਇਹ ਵੀ ਦੱਸ ਦਈਏ, ਫਿਰ ਨਾਲੇ ਪੇਸ਼ੈਂਟਸ ਕਹਿੰਦੇ ਜੀ ਡਾਕਟਰ ਕਹਿੰਦੇ ਦਵਾਈ ਛੱਡਣੀ ਨਹੀਂ, ਅਸੀਂ ਗਾਰੰਟੀ ਜੇ ਬਲੱਡ ਪ੍ਰੈਸ਼ਰ ਦੀ ਦਵਾਈ ਦੇਵਾਂਗੇ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਖਾਣ ਦੀ ਲੋੜ ਨਹੀਂ ਪਏਗੀ, ਕੋਲੈਸਟਰੋਲ ਦੀ ਦਵਾਈ ਦੇਵਾਂਗੇ ਤੇ ਕੋਲੈਸਟਰੋਲ ਦੀ ਦਵਾਈ ਖਾਣ ਦੀ ਲੋੜ ਨਹੀਂ ਪਏਗੀ, ਸ਼ੂਗਰ ਦੀ ਦਵਾਈ ਦੇਵਾਂਗੇ ਤੇ ਇਹ ਡਿਪੈਂਡ ਕਰਦਾ ਵੀ ਤੁਸੀਂ ਇਨਸੂਲਿਨ ਲਵਾ ਰਹੇ ਹੋ ਜਾਂ ਕਿੰਨੀਆਂ ਚੀਜ਼ਾਂ ਖਾ ਰਹੇ ਹੋ, ਤੇ ਫਿਰ ਹੌਲੀ ਹੌਲੀ ਛੁਡਾ ਦਈਦੀਆਂ। ਬਹੁਤੀਆਂ ਚੀਜ਼ਾਂ ਤੁਹਾਡੇ ਆਪਣੇ ਹੱਥ 'ਚ ਹੀ ਹੁੰਦੀਆਂ, ਜਿਹੜਾ ਮੈਂ ਬਾਰ-ਬਾਰ ਕਹਿੰਦਾ, ਅੱਧੀਆਂ ਚੀਜ਼ਾਂ ਤੁਹਾਡੀ ਰਸੋਈ 'ਚ ਪਈਆਂ। ਸੋ ਪਿਆਰੇ ਦਰਸ਼ਕੋ, ਅੱਜ ਦਾ ਜਿਹੜਾ ਮੇਨ ਸਾਡਾ ਮੁੱਦਾ ਸੀ ਕਿ ਠੰਡ ਦੇ ਵਿੱਚ ਜਿੱਦਾਂ ਅਸੀਂ ਹਰ ਵਾਰੀ ਦੱਸਦੇ ਹਾਂ, ਚਾਂਸਿਸ ਹੁੰਦੇ ਆ ਹਾਰਟ ਅਟੈਕ ਦੇ, ਆਰਥਰਾਈਟਸ ਦੇ ਜਾਂ ਫਲੂ ਚਾਂਸਿਸ ਦੇ, ਅਲਰਜੀ ਜਿਹੜਾ ਅਲਰਜਿਕ ਰਾਈਨਾਈਟਸ, ਰਾਈਨੋਰੀਆ, ਰੇਸ਼ਾ ਜ਼ੁਕਾਮ ਲਈ, ਉਹਦੇ ਲਈ ਵੀ ਕਿੰਨੀਆਂ ਚੀਜ਼ਾਂ ਦੀ ਤੁਸੀਂ ਭਾਫ ਆਪਣੇ ਆਪ ਘਰ ਬੈਠੇ ਲੈ ਸਕਦੇ ਹੋ। ਠੰਡ ਤੋਂ ਬਚਣਾ ਜ਼ਰੂਰੀ ਤੁਹਾਡੇ ਲਈ, ਜਿਹੜਾ ਮੈਂ ਦੱਸਿਆ ਸਟਾਰਟ ਦੇ ਵਿੱਚ ਵੀ, ਜਾਂਦੀ ਵਾਰੀ ਫੇਰ ਦੁਬਾਰਾ ਇਹ ਰਿਪੀਟ ਕਰਕੇ ਦੱਸ ਦਿੰਦਾ ਕਿ ਚਾਰ ਚਾਰ ਪੰਜ ਨੁਸਖੇ ਜਿਹੜੇ ਤੁਹਾਨੂੰ ਦੱਸੇ ਆ ਤੁਸੀਂ ਆਪ ਕਰੋ, ਨਹੀਂ ਤੇ ਕੋਲੈਸਟਰੋਲ ਦਾ ਫਾਰਮੂਲਾ ਭਾਵੇਂ ਇੱਕ ਮਹੀਨੇ ਦੀ ਦਵਾਈ ਖਾ ਕੇ ਦੇਖ ਲਓ, ਤੁਹਾਡੀਆਂ ਰਿਪੋਰਟਾਂ ਨੇ ਤੁਹਾਨੂੰ ਦੱਸ ਦੇਣਾ ਜੀ ਐਲ ਡੀ ਐਲ ਕਿੰਨਾ ਜੇ, ਵੀ ਐਲ ਡੀ ਐਲ ਕਿੰਨਾ ਜੇ, ਐਚ ਡੀ ਐਲ ਕਿੰਨਾ ਜੇ, ਟ੍ਰਾਈਗਲਿਸਰਾਈਡਸ ਕਿੰਨਾ। ਹਰ ਕੋਲੈਸਟਰੋਲ ਦੇ ਪੇਸ਼ੈਂਟ ਨੇ ਮੇਰੇ ਕੋਲੋਂ ਘੱਟ ਤੋਂ ਘੱਟ ਤਿੰਨ ਮਹੀਨੇ ਜਾਂ ਛੇ ਮਹੀਨੇ ਦੀ ਦਵਾਈ ਮੰਗਾਈ, ਸਾਰੀ ਉਮਰ ਵਾਸਤੇ ਕੋਲੈਸਟਰੋਲ ਠੀਕ, ਭਾਵੇਂ ਖਾਨਦਾਨੀ ਹਿਸਟਰੀ ਹੋਵੇ। ਕਿਉਂ? ਅਸੀਂ ਜਿਹੜੀਆਂ ਦਵਾਈਆਂ ਜਿੰਨੇ ਮੈਂ ਨਾਮ ਲਏ, ਇਹਨਾਂ ਨੇ ਤੁਹਾਡੀ ਡਿਟੌਕਸ ਕਰਨਾ ਲਿਵਰ ਨੂੰ ਵੀ, ਕਿਡਨੀ ਨੂੰ ਵੀ। Liver and kidney are the two biggest filters in the body, ਹਜ਼ਾਰਾਂ ਵਾਰੀ ਤੁਸੀਂ ਮੇਰੇ ਕੋਲ ਸੁਣ ਚੁੱਕੇ ਹੋ। ਔਰ ਉਹੀ ਚੀਜ਼ ਜਿਹੜੀ ਹੈ ਬਾਡੀ ਨੂੰ ਡਿਟੌਕਸ ਕਰ ਰਹੀ ਹੈ, ਬਾਡੀ ਦੇ ਵਿੱਚੋਂ ਤੁਹਾਡੇ ਟੌਕਸਿਨਸ, ਆਕਸੀਡੈਂਟਸ ਸਭ ਬਾਹਰ ਕੱਢ ਰਹੇ ਹੈ। ਔਰ ਬਾਡੀ ਜਦੋਂ ਲਿਵਰ ਡਿਟੌਕਸ ਹੋ ਜਾਏ, ਕਿਡਨੀ ਡਿਟੌਕਸ ਹੋ ਜਾਏ, ਆਂਤੜੀਆਂ ਚੋਂ ਜਿੰਨੀ ਟੌਕਸਿਸਿਟੀ ਬਾਹਰ ਨਿਕਲ ਜਾਏ, ਕੋਲੈਸਟਰੋਲ ਬਣਦਾ ਹੀ ਹੈ ਹਰ ਦਵਾਈ ਦਾ ਨਾਲ। ਹਰ ਦੇਖੋ ਅੰਗਰੇਜ਼ੀ ਦਵਾਈਆਂ ਨਾਲ ਇੰਨਾ ਜ਼ਰੂਰ ਹੈ ਕਿ ਤੁਹਾਡੀ ਰਿਪੋਰਟ ਦੱਸ ਦਿੰਦੀ ਠੀਕ ਹੈ, ਪਰ ਫਿਰ ਇਹ ਹੈ ਵੀ ਸਾਰੀ ਉਮਰ ਖਾਣੀ ਪੈਂਦੀ। ਪਰ ਨਾਲੇ ਪ੍ਰੋਬਲਮ ਇਹ ਹੈ ਕਿ ਉਹਨਾਂ ਦੇ ਸਾਈਡ ਇਫੈਕਟ ਨੇ। ਜਿੰਨੀਆਂ ਦਵਾਈਆਂ ਸ਼ੂਗਰ ਦੀਆਂ, ਬਲੱਡ ਪ੍ਰੈਸ਼ਰ ਦੀਆਂ, ਕੋਲੈਸਟਰੋਲ ਦੀਆਂ, ਲੱਖਾਂ ਵਾਰੀ ਮੈਂ ਨਾਮ ਦੱਸ ਚੁੱਕਾ, ਦੁਬਾਰਾ ਰਿਪੀਟ ਨਹੀਂ ਕਰਨੇ, ਪਰ ਇਹ ਪੰਜਾਬੀ ਚ ਨਾਲ ਦੱਸ ਦਿੰਦਾ ਕਿ ਇਹਨਾਂ ਸਾਰੀਆਂ ਦਵਾਈਆਂ ਅੰਗਰੇਜ਼ੀ ਜਿਹੜੀਆਂ ਉਹਨਾਂ ਨਾਲ ਮਰਦਾਨਾ ਕਮਜ਼ੋਰੀ ਆਉਂਦੀ ਹੈ। ਕਾਰਨ ਉਹਦਾ ਇਹ ਹੈ ਕਿ ਉਹ ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦਿੰਦੀਆਂ। ਔਰ ਉਹੀ ਡਾਇਲੌਗ ਤੁਸੀਂ ਇੰਨੇ ਸਾਲਾਂ ਤੋਂ ਸੁਣਦੇ ਆ ਰਹੇ ਹੋ ਕਿ these medicines don't let the blood supply go to corpora cavernosa and corpora spongiosa. Those are the penile tissues where the blood supply is needed to maintain the erection. Erection ਕਿੱਥੋਂ ਹੋਣੀ ਜੇ ਬਲੱਡ ਸਪਲਾਈ ਨਾ ਹੋਈ? ਸੋ ਇਸ ਕਰਕੇ ਦੇਸੀ ਦਵਾਈ ਖਾਓ, ਜਿੱਥੋਂ ਮਰਜ਼ੀ ਖਾਓ ਦੁਨੀਆ ਦੇ ਵਿੱਚ, ਭਾਵੇਂ ਸ਼ੂਗਰ ਦੀ, ਬਲੱਡ ਪ੍ਰੈਸ਼ਰ ਦੀ, ਕੋਲੇਸਟ੍ਰੋਲ ਦੀ ਦਵਾਈ ਖਾਓ, ਦੇਸੀ ਖਾਓ। ਇਸੇ ਤਰ੍ਹਾਂ ਹੀ ਜਨਾਨਾ ਤੇ ਮਰਦਾਨਾ ਗੁਪਤ ਰੋਗਾਂ ਦੀ ਪ੍ਰੋਬਲਮ ਲਈ ਦਵਾਈ ਖਾਓ, ਦੇਸੀ ਖਾਓ। ਵਿਆਗਰਾ, ਸਿਆਲਿਸ, ਲਵਿਟਰਾ ਤੋਂ ਬਚੋ, ਕਿਉਂਕਿ ਉਹੀ ਕਿਸੇ ਚੀਜ਼ ਦੀ ਓਵਰਡੋਜ਼ ਹੋ ਜਾਏ ਤੇ ਜਾਨ ਦਾ ਖਤਰਾ ਹੁੰਦਾ। ਔਰ ਜਿਹਨੂੰ ਵੀ ਸੈਕਸ ਦੀ ਕਮਜ਼ੋਰੀ, ਉਹਦਾ ਬੀਪੀ ਆਲਰੇਡੀ ਹਾਈ ਹੁੰਦਾ। ਤੇ ਇਹ ਜਿੰਨੇ ਓਵਰ ਦੀ ਕਾਊਂਟਰ ਜਾਂ ਇੱਧਰੋਂ ਦਵਾਈਆਂ ਦੂਸਰੀਆਂ ਤੁਸੀਂ ਖਾਂਦੇ ਹੋ ਜਾਂ ਵਿਆਗਰਾ, ਸਿਆਲਿਸ, ਕਈ ਵਾਰੀ ਰਿਸਕ ਲਾਈਫ ਦਾ ਹੁੰਦਾ, ਫਿਰ ਤਾਂ ਹੀ ਉਹ ਸਿਰ ਭਾਰਾ ਹੋ ਜਾਂਦਾ। ਦੇਸੀ ਦਵਾਈਆਂ ਦੇ ਵਿੱਚ ਕਿੰਨੇ ਨਾਮ ਕਈ ਵਾਰੀ ਦੱਸ ਚੁੱਕੇ, ਭਾਵੇਂ ਉਹਦੇ 'ਚ ਅਸ਼ਵਗੰਧਾ ਹੈ, ਸ਼ਤਾਵਰ ਹੈ, ਕੌਂਚ ਬੀਜ ਹੈ, ਗੋਕਸ਼ੁਰ ਹੈ, ਪੁਨਰਨਵਾ, ਸਾਲਮ ਮਿਸ਼ਰੀ, ਸਾਲਮ ਪੰਜਾ, ਮੁਸਲੀ, ਸਫੇਦ ਮੁਸਲੀ, ਕਾਲੀ ਮੁਸਲੀ। ਇਹ ਨੁਸਖੇ ਤੁਹਾਨੂੰ ਸਾਡੇ ਕੋਲ ਮਿਲਨੇ ਆ। ਮੇਰੇ ਨੰਬਰ ਦੇਖੋ ਲਗਾਤਾਰ ਫਲੈਸ਼ ਕਰ ਰਹੇ ਆ, ਕਾਲ ਕਰੋ, ਮੈਸੇਜ ਛੱਡੋ, ਸੈੱਲ ਨੰਬਰ ਤੇ ਕਰਿਆ ਕਰੋ ਕਿਉਂਕਿ ਉਹ ਹਮੇਸ਼ਾ ਮੇਰੇ ਕੋਲ ਹੁੰਦਾ। ਕੋਈ ਚਿੰਤਾ ਨਾ ਕਰਿਆ ਕਰੋ, ਨੰਬਰ ਮੇਰਾ ਪਰਸਨਲ ਹੈ, ਤੁਹਾਡੀ ਹਮੇਸ਼ਾ ਗੱਲ ਮੇਰੇ ਨਾਲ ਹੋਣੀ ਹੈ। ਪੰਜਾਬੀ 'ਚ, ਇੰਗਲਿਸ਼ 'ਚ, ਹਿੰਦੀ 'ਚ, ਜਿੱਦਾਂ ਮਰਜ਼ੀ, ਉਰਦੂ 'ਚ, ਜਿੱਦਾਂ ਮਰਜ਼ੀ ਤੁਸੀਂ ਗੱਲ ਕਰ ਸਕਦੇ ਹੋ। ਗੱਲ ਕਰੋ, ਪੰਜ ਮਿੰਟ 'ਚ ਆਪਣੀ ਡਿਟੇਲ ਦੱਸੋ। ਗੱਲ ਉਦੋਂ ਕਰੋ ਜਦੋਂ ਤੁਹਾਨੂੰ ਦਵਾਈ ਚਾਹੀਦੀ ਹੈ ਜਾਂ ਤੁਸੀਂ ਸੀਰੀਅਸ ਹੋ, ਬਾਕੀ ਫਿਰ ਨਹੀਂ ਤੇ ਐਪੀਸੋਡ ਦੇਖ ਕੇ ਰਿਕਾਰਡ ਕਰ ਲਿਆ ਕਰੋ। ਔਰ ਉਹਨਾਂ ਸਾਰਿਆਂ ਦਾ thank you ਜਿਹੜੇ ਮੇਰੇ ਐਪੀਸੋਡ ਰਿਕਾਰਡ ਕਰਕੇ ਅੱਗੋਂ ਸ਼ੇਅਰ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਦੇ ਆ, ਤੇ ਚੈਨਲ ਜੋ ਸਬਸਕ੍ਰਾਈਬ ਕਰਦੇ ਹੋ ਔਰ ਫਿਰ ਅੱਗੇ ਸ਼ੇਅਰ ਕਰਦੇ ਹੋ ਵੀਡੀਓ, ਉਹਨਾਂ ਲਈ ਤੁਹਾਡਾ ਸਾਰਿਆਂ ਦਾ thank you. ਜਿੰਨੀ ਦੁਨੀਆ ਨੇ ਦਵਾਈ ਮੰਗਾਈ ਉਹਨਾਂ ਸਾਰਿਆਂ ਤੋਂ, ਭਾਵੇਂ ਤੁਸੀਂ ਅਮਰੀਕਾ ਚੋਂ, ਕੈਨੇਡਾ ਚੋਂ, ਆਸਟ੍ਰੇਲੀਆ ਚੋਂ, ਇੰਡੀਆ ਚੋਂ ਜਾਂ ਸਾਊਦੀ ਅਰੇਬੀਆ ਚੋਂ। So all over the world, wherever you are watching me, you are most welcome to give me a call. Doctor Kumar is one phone call away. My numbers are continuously flashing on the screen. My address is always there. So ਪਿਆਰੇ ਦਰਸ਼ਕੋ, ਗੱਲ ਕੀਤੀ ਸ਼ੂਗਰ ਹੋਵੇ, ਬਲੱਡ ਪ੍ਰੈਸ਼ਰ ਹੋਵੇ, ਕੋਲੇਸਟ੍ਰੋਲ ਹੋਵੇ, ਪ੍ਰੋਸਟੇਟ ਪ੍ਰੋਬਲਮ ਹੋਵੇ, ਲੇਡੀਜ਼ ਦੀ ਬ੍ਰੈਸਟ ਵੀ ਕਈ ਵਾਰੀ ਸਮਝੋ ਜੇ ਜ਼ਿਆਦਾ ਡਿਵੈਲਪ ਨਹੀਂ ਰਹੀ, ਉਹਦਾ ਵੀ ਸਾਡੇ ਕੋਲ ਸਪੈਸ਼ਲ ਨੁਸਖਾ ਜੇ। ਮੈਂ ਜ਼ਿਆਦਾ ਕਈ ਵਾਰੀ ਮੈਂਸ਼ਨ ਨਹੀਂ ਕੀਤਾ। ਜਿਨ੍ਹਾਂ ਔਰਤਾਂ ਨੂੰ ਛਾਤੀਆਂ ਸੁੰਗੜ ਗਈਆਂ ਜਾਂ ਛਾਤੀਆਂ ਵਧਾਉਣ ਦੇ ਲਈ ਆਯੁਰਵੈਦਿਕ ਚ ਨੁਸਖੇ ਹੈ, ਉਹਦੇ ਲਈ ਕਰੀਮਾਂ, ਤੇਲ ਤੇ ਖਾਣ ਵਾਲੀ ਦਵਾਈ ਸਾਡੇ ਕੋਲ ਸਪੈਸ਼ਲ ਹੈ। ਇਸੇ ਤਰ੍ਹਾਂ ਹੀ ਔਰਤਾਂ ਨੂੰ ਕੋਈ ਮੈਂਸਿਸ ਪ੍ਰੋਬਲਮ ਹੈ, ਇਰੈਗੂਲਰ ਮੈਂਸਿਸ ਹੈ ਜਾਂ ਬਲੱਡ ਜ਼ਿਆਦਾ ਜਾਂ ਘੱਟ ਹੈ ਜਾਂ ਮੀਨੋਪਾਜ਼ ਪ੍ਰੋਬਲਮ ਹੈ, ਤਾਂ ਮੇਰਾ ਖਿਆਲ ਹੈ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਦੇਖਣ ਤੇ ਸੁਣਨ ਵਾਲਿਆਂ ਦਾ thank you ਕਰਦਾ। ਤੁਹਾਡਾ ਆਪਣਾ ਡਾਕਟਰ ਕੁਮਾਰ, thank you.